ਪਤਾ ਕਿੰਨਾ ਫਰਕ ਪੈ ਗਿਆ ਮੇਰੇ ਕੰਮ 'ਚ, ਕਿੰਨਾ ਕੰਮ ਡਾਊਨ ਹੋ ਗਿਆ ਮੇਰਾ।
ਤੇ ਤਾਂ ਹੀ ਤੇ ਤੁਹਾਨੂੰ ਕਹਿੰਦੀ ਆ ਨਾ, ਤੁਸੀਂ ਜਾਓ ਹੁਣ।
ਪਰ ਮੈਂ ਕੰਮ ਵੇਖਾਂ ਕਿ ਤੇਰੇ ਵੱਲ ਵੇਖਾਂ, ਦੱਸ? ਮੈਂ ਤਾਂ ਦੋਵੇਂ ਬੰਨੇ ਮਰਨ ਡਿਆ ਵਾਂ। ਇਹ ਗੱਲ ਮੰਮੀ ਨੂੰ ਨਹੀਂ ਸਮਝ ਆਉਂਦੀ।
ਕੋਈ ਨਹੀਂ ਰਣਜੀਤ, ਮੈਂ ਠੀਕ।
ਮੰਮੀ ਨੂੰ ਤਾਂ ਬਸ ਮੈਂ ਹੀ ਮਾੜਾ ਦਿਖੀ ਨਾ, ਤੇ ਮੇਰੇ ਤੋਂ ਵੱਧ ਤੂੰ ਮਾੜੀ ਦਿਖੀ ਜਾਂਦੀ ਆ।
ਨਹੀਂ, ਮੰਮੀ ਸਭ ਤੋਂ ਮਾੜੀ ਆ, ਤੁਸੀਂ ਦੋਵੇਂ ਜਣੇ ਨਹੀਂ ਜੇ ਮਾੜੇ, ਮੰਮੀ ਮਾੜੀ ਆ। ਕੀ ਮਾੜੀਆਂ ਚੰਗੀਆਂ ਸਲਾਹਾਂ ਹੋਣ ਡਈਆਂ ਜੇ?
ਮੰਮੀ, ਤੁਹਾਡੇ ਲਈ ਤਾਂ ਅਸੀਂ ਮਾੜੇ ਹੋ ਗਏ ਆ।
ਤੁਸੀਂ ਮੈਨੂੰ ਮਾੜਾ ਆਖਣ ਡੇ, ਮੈਂ ਤਾਂ ਮਾੜੀ ਆ ਤੁਹਾਡੇ ਵਾਸਤੇ ਪੁੱਤ। ਤੈਨੂੰ ਵੀ ਮਾੜੀ, ਇਹਨੂੰ ਵੀ ਮਾੜੀ, ਤੈਨੂੰ ਵੀ ਮਾੜੀ, ਦੋਵਾਂ ਨੂੰ ਮਾੜੀ ਮੈਂ।
ਮੰਮੀ, ਗੱਲ ਘੁੰਮ ਫਿਰ ਕੇ ਫੇਰ ਉੱਥੇ ਆ ਜਾਂਦੀ ਹੈ।
ਤੇ ਫਿਰ ਕੀ ਕਰੀਏ? ਜਿੱਥੇ ਆਉਣੀ ਉੱਥੇ ਹੀ ਆਉਣੀ, ਉੱਥੇ ਹੋ ਕੇ ਹੀ ਖਤਮ ਹੋਣੀ ਪੁੱਤ। ਜਿਹੜੇ ਮਰਜ਼ੀ ਰਸਤੇ ਭੱਜਦਾ, ਰਸਤਾ ਉੱਥੇ ਹੀ ਆ ਕੇ ਖਤਮ ਹੋਣਾ ਈ।
ਮੰਮੀ ਜੀ।
ਤੁਸੀਂ ਛੱਡ ਦਿਓ ਗੱਲ, ਕਿਉਂ ਤੁਸੀਂ ਇੱਕ ਗੱਲ ਤੇ ਖਹਿੜੇ ਪੈ ਗਏ ਜੇ?
ਲੈ, ਮੈਂ ਕਿਸ ਤਰ੍ਹਾਂ ਛੱਡ ਦੇਵਾਂ? ਇਹ ਕੋਈ ਨਿੱਕੀ ਜਿਹੀ ਗੱਲ ਹੈ ਜਿਹੜੀ ਮੈਂ ਛੱਡ ਦਿਆਂ? ਹੈਂ?
ਜਿਹੜੀਆਂ ਚੀਜ਼ਾਂ ਤੁਹਾਡੇ ਲਈ ਜ਼ਰੂਰੀ ਹੈ ਨਾ, ਉਹ ਸਾਡੇ ਲਈ ਜਿਹੜੀਆਂ ਜ਼ਰੂਰੀ ਨਹੀਂ ਹੈਗੀਆਂ।
ਇਹ ਤੇ ਫਿਰ ਉਲਟ ਹੀ ਹੋ ਗਿਆ ਨਾ, ਮੈਂ ਕੁਛ ਸੋਚਦੀ ਆ, ਤੂੰ ਕੁਛ, ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਮੈਨੂੰ ਲੋੜ ਹੈ।
ਲੋੜ ਮੈਨੂੰ ਵੀ ਆ, ਕੌਣ ਕਹਿੰਦਾ ਮੈਨੂੰ ਲੋੜ ਨਹੀਂ ਆ? ਮੇਰਾ ਕਿਤੇ ਜੀ ਨਹੀਂ ਕਰਦਾ ਕਿਤੇ ਦੱਸ? ਕਿਹਦਾ ਜੀ ਨਹੀਂ ਕਰਦਾ ਦੱਸ? ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਓਹੋ।
ਜਦੋਂ ਵੱਸ ਹੀ ਨਹੀਂ ਹੈ ਤੇ ਕੀ ਕਰਾਂ ਮੈਂ ਦੱਸ?
ਜੇ ਲੋੜ ਹੋਵੇ ਤੂੰ ਇਹੋ ਜਿਹੀਆਂ ਗੱਲਾਂ ਹੀ ਨਾ ਕਰੇ। ਤੂੰ ਚੁੱਪ ਰਵੇ ਤੇ ਤੂੰ ਚੁੱਪ ਵੀ ਨਹੀਂ ਰਿਹਾ ਜਾਂਦਾ।
ਚੁੱਪ ਆ ਮੰਮੀ, ਪਰ ਜਿਹੜੀਆਂ ਗੱਲਾਂ ਤੁਸੀਂ ਚਾਹੁੰਦੇ ਹੋ ਨਾ, ਉਹ ਨਹੀਂ ਹੋ ਸਕਦੀਆਂ ਤੇ ਨਾ ਹੀ ਮੈਂ ਉਹ ਕਰ ਸਕਦਾ ਵਾਂ।
ਕਿੱਥੇ ਚੁੱਪ ਆ?
ਭਾਵੇਂ ਅੱਜ ਪੁੱਛ ਲਓ, ਭਾਵੇਂ ਕੱਲ ਪੁੱਛ ਲਓ, ਭਾਵੇਂ ਸਾਲ ਨੂੰ ਪੁੱਛ ਲਓ ਮੇਰੇ ਤੋਂ, ਮੈਂ ਇਸੇ ਗੱਲ ਤੇ ਅੜਿਆ ਵਾਂ। ਜਿਹਨੂੰ ਵਿਆਹ ਕੇ ਲਿਆਇਆ ਨਾ, ਮੈਂ ਉਹਦੇ ਨਾਲ ਜ਼ਿੰਦਗੀ ਕੱਟਣੀ ਜੇ।
ਤੇ ਮੈਂ ਵੀ ਉਸੇ ਹੀ ਗੱਲ ਤੇ ਅੜੀ ਆ ਪੁੱਤ, ਮੈਨੂੰ ਵੀ ਜੋ ਚਾਹੀਦਾ ਏ, ਉਹੋ ਹੀ ਚਾਹੀਦਾ ਏ। ਤੈਨੂੰ ਪਤਾ ਹੈ ਨਾ, ਜੇ ਇਹਦੇ ਕੋ ਨਹੀਂ ਕੁਛ ਤੇ ਫਿਰ ਦੂਜੀ ਕੋ।
ਦੂਜੀ ਤੋਂ? ਦੂਜੀ ਦਾ ਕੀ ਮਤਲਬ ਤੁਹਾਡਾ?
ਮਤਲਬ ਤੈਨੂੰ ਵੀ ਪਤਾ ਆ, ਤੂੰ ਕੋਈ ਨਿਆਣਾ ਥੋੜੀ ਆ।
ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ?
ਉਹ ਤੂੰ ਭੋਲਾ ਨਹੀਂ ਹੈਗਾ ਕਾਕਾ, ਪਤਾ ਤੈਨੂੰ ਸਭ ਕੁਝ ਹੈ।
ਆਹੋ, ਮੈਨੂੰ ਪਤਾ ਤੁਸੀਂ ਕਿੱਥੋਂ ਬੋਲਣ ਦੇ ਜੇ। ਮੇਰੀ ਗੱਲ ਸੁਣੋ, ਇਹਨੂੰ ਤਾਂ ਮੈਂ ਛੱਡ ਨਹੀਂ ਸਕਦਾ, ਠੀਕ ਹੈ ਨਾ? ਨਾ ਹੀ ਮੈਂ ਦੂਜਾ ਕੋਈ ਵਿਆਹ ਕਰਾਉਣਾ ਜੀ। ਮੇਰੀ ਅੱਜ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਕਿਹੋ ਜਿਹੀ ਗੱਲਾਂ ਕਰਦੇ ਤੁਸੀਂ? ਜੇ ਸਾਡੇ ਜਵਾਕ ਨਹੀਂ ਹੋਇਆ, ਸਾਹਿਲ ਦੇ ਹੋ ਜਾਊਗਾ, ਉਹ ਵੀ ਸਾਡਾ ਹੀ ਆ। ਐਵੇਂ ਦੀ ਗੱਲਾਂ ਕਰੋ ਤੁਸੀਂ, ਕਿਉਂ ਸਾਡਾ ਦਿਲ ਤੋੜਨ ਦੇ ਜੇ?
ਉਹ ਤੁਹਾਡਾ ਨਹੀਂ ਹੈ।
ਜਿਹੜੀਆਂ ਗੱਲਾਂ ਤੁਹਾਨੂੰ ਕਹਿਣੀਆਂ ਚਾਹੀਦੀਆਂ ਨਾ, ਉਹ ਕਰੋ ਤੁਸੀਂ। ਦੂਜੀਆਂ ਗੱਲਾਂ ਕਰਨੇ ਤੁਸੀਂ।
ਉਹ ਜਿਹਦਾ ਹੈਗਾ ਨਾ, ਉਹਦਾ ਹੀ ਰਹਿਣਾ। ਅਗਲਿਆ ਹੱਥ ਨਹੀਂ ਲਾਣ ਦੇਣਾ। ਪਾਪਾ ਪਾਪਾ ਕਹਿ ਕੇ ਉਹਨੇ ਉਧਰ ਭੱਜਣਾ, ਤੇਰੇ ਵੱਲ ਨਹੀਂ ਆਉਣਾ ਉਹਨੇ।
ਜਿਹੜੀ ਮਾਂ ਹੁੰਦੀ ਨਾ, ਮਾਂ ਦਾ ਕੰਮ ਨਹੀਂ ਹੈ ਸ਼ਰੀਕਾ ਪੈਦਾ ਕਰਨਾ। ਮਾਂ ਹੀ ਸ਼ਰੀਕਾ ਪੈਦਾ ਕਰਨੀ ਤੇ ਦੱਸ ਕੀ ਕਰੀਏ ਹੁਣ?
ਮਾਂ ਜੋ ਸਹੀ ਹੈ ਨਾ, ਉਹ ਕਰਨ ਡਈ ਆ। ਸੋਚ, ਤੇਰੇ ਬਾਰੇ ਹੀ ਸੋਚਣ ਡਈ ਆ।
ਮਾਂ ਦੀ ਸੋਚ ਇਦਾਂ ਦੀ ਦੱਸ ਕਦੋਂ ਦੀ ਹੋ ਗਈ?
ਮਾਂ ਦੀ ਸੋਚ ਇਹ ਵੀ ਸਾਹਿਲ ਦਾ ਮੁੰਡਾ ਤੇ ਸਾਹਿਲ ਦਾ ਹੀ ਰਹਿਣਾ। ਤੂੰ ਆਪਣਾ ਸੋਚ।
ਸਾਹਿਲ ਮੇਰਾ ਕੁਝ ਨਹੀਂ ਲੱਗਦਾ।
ਉਹ ਲੱਗਦਾ ਤਾਂ ਤਾਇਆ ਹੀ ਆਖਣਾ ਉਹਨੇ, ਪਾਪਾ ਤੇ ਨਹੀਂ ਆਖਣਾ। ਹੋ, ਪੇਚ ਢਿੱਲੇ ਕਰ ਆਪਣੇ।
ਮੰਮੀ, ਕਿਹੋ ਜਿਹੀ ਗੱਲਾਂ ਕਰਦੇ ਜੇ? ਹਾਲੇ ਤੇ ਬੱਚੇ ਹੋਏ ਵੀ ਨਹੀਂ, ਤੁਸੀਂ ਹੁਣ ਤੋਂ ਸ਼ਰੀਕ ਬਣਾਉਂਦੇ ਜੇ, ਤੇ ਬਾਅਦ ਚ ਹੋ ਗਏ ਕੀ ਕੀ ਕਰੋਗੇ ਤੁਸੀਂ, ਦੱਸੋ?
ਕਾਕਾ, ਇਹ ਸਾਰੀ ਦੁਨੀਆ ਨੂੰ ਪਤਾ ਹੈ ਵੀ ਸ਼ਰੀਕ ਹੀ ਹੁੰਦੇ ਨੇ। ਭਰਾਵਾਂ ਦੇ ਨਿਆਣੇ, ਵੱਡਿਆਂ ਦੇ ਨਿਆਣੇ, ਸਾਰੇ ਸ਼ਰੀਕ ਹੀ ਹੁੰਦੇ ਨੇ। ਸਮਝ ਲੱਗੀ? ਮੇਰੀ ਸੁਣ ਗੱਲ, ਅੱਜ ਤੇ ਮੈਂ ਜੀਂਦੀ ਆ ਤੇ ਤੈਨੂੰ ਅਕਲ ਦੇਣ ਡਈ ਆ ਤੇ ਤੈਨੂੰ ਆਉਣ ਨਹੀਂ ਡਈ। ਕੱਲ੍ਹ ਨੂੰ ਜੇ ਮੈਂ ਮਰ ਗਈ, ਫਿਰ ਕੀ ਕਰੇਗਾ? ਵੱਖੋ ਵੱਖਰੀ ਹੋ ਗਏ, ਉਹ ਆਪਣੇ ਬੱਚੇ ਲੈ ਕੇ ਚਲਾ ਗਿਆ, ਤੂੰ ਕੀ ਕਰੇਗਾ ਕੱਲਾ?
ਮੇਰੀ ਗੱਲ ਸੁਣ।
ਤੂੰ ਕਿੰਨਾ ਗੱਲਾਂ ਕਰੇਗਾ?
ਮੰਮੀ, ਮੇਰੀ ਗੱਲ ਸੁਣ, ਜਾਣਾ ਹਰੇਕ ਨੇ ਦੁਨੀਆ ਤੇ, ਰਹਿਣਾ ਕਿਸੇ ਨੇ ਨਹੀਂ ਸਦਾ ਇੱਥੇ। ਮੇਰੀ ਗੱਲ ਸੁਣੋ, ਮੈਂ ਜਿਹਨੂੰ ਵਿਆਹ ਕੇ ਲਿਆਇਆ ਨਾ, ਉਹਦੇ ਨਾਲ ਜ਼ਿੰਦਗੀ ਕੱਟੂੰਗਾ, ਠੀਕ ਹੈ ਨਾ? ਰੱਖ ਲੂਗੀ ਮੈਨੂੰ, ਸਾਂਭ ਲੂਗੀ। ਮੇਰੀ ਗੱਲ ਸੁਣੋ, ਜਦੋਂ ਬੰਦਾ ਲਾਵਾਂ ਲੈਂਦਾ, ਜਦੋਂ ਵਿਆਹ ਹੁੰਦਾ ਵਾ, ਉਦੋਂ ਕੁੜੀ ਨੂੰ ਵਿਆਹ ਕੇ ਲਿਆਉਣੇ ਆ, ਉਦੋਂ ਆਪਾਂ ਕਸਮਾਂ ਖਾਂਦੇ ਆ, ਤੇ ਉਦੋਂ ਇਹ ਕਿਉਂ ਨਹੀਂ ਕਹਿੰਦੇ ਆਪਾਂ ਕਿ ਹਾਂ, ਜੇ ਇਹਦੇ ਘਰੇ ਜਵਾਕ ਨਾ ਹੋਇਆ ਤੇ ਇਹਨੂੰ ਛੱਡ ਆਵਾਂਗੇ? ਉਦੋਂ ਵੀ ਗੱਲ ਕਹਿਣੀ ਚਾਹੀਦੀ ਹੈ ਨਾ। ਮਾਤਾ, ਆਹ ਤਾਂ ਬੜਾ ਆਸਾਨੀ ਨਾਲ ਕਹਿ ਦਿੱਤਾ ਤੂੰ ਕਿ ਦੂਜਾ ਵਿਆਹ ਕਰ ਲਾ। ਮੇਰੀ ਗੱਲ ਸੁਣ, ਜੇ ਉਹਦੇ ਬੱਚਾ ਨਹੀਂ ਹੁੰਦਾ, ਜੇ ਇਹੋ ਹੀ ਕੱਲ ਨੂੰ ਨੁਕਸ ਕਿਤੇ ਮੇਰੇ ਵਿੱਚ ਹੁੰਦਾ ਤੇ ਤੂੰ ਇਹਨੂੰ ਕਹਿ ਦਿੰਦੀ ਕਿ ਮੇਰੇ ਪੁੱਤ 'ਚ ਨੁਕਸ ਆ, ਜਾ ਤੂੰ ਕਰ ਲਾ ਦੂਜਾ ਵਿਆਹ? ਕਹਿੰਦੀ ਤੂੰ?
ਮੇਰੀ ਸੁਣ ਗੱਲ, ਮੈਂ ਜ਼ਿਆਦੀਆਂ ਨਾ ਆਪਣੀਆਂ ਗੱਲਾਂ 'ਚ ਨਾ ਮੈਨੂੰ ਉਲਝਾ, ਮੈਨੂੰ ਪੰਗੇ 'ਚ ਨਾ ਪਾ ਜ਼ਿਆਦਾ, ਸਮਝ ਲੱਗੀ ਨਾ? ਮੇਰੀ ਸੁਣ ਗੱਲ, ਮੈਂ ਕੁਛ ਨਹੀਂ ਇਹਨੂੰ ਆਂਦੀ ਤੇ ਨਾ ਮੈਂ ਕੁਛ ਤੈਨੂੰ ਆਖੂੰਗੀ, ਠੀਕ ਹੈ ਨਾ? ਨਾ ਮੈਨੂੰ ਕੋਈ ਮਿਹਣਾ ਦਊਂਗੀ, ਠੀਕ ਹੈ? ਤੂੰ ਵੀ ਨੂੰ ਵੀ ਕੋਈ ਮੈਂ ਗੱਲ ਨਹੀਂ ਆਂਦੀ। ਤੇ ਧਿਆਨ ਨਾਲ ਸੁਣ ਲਾ, 6 ਮਹੀਨੇ ਟਾਈਮ ਮੈਂ ਤੈਨੂੰ ਦਿੰਦੀ। ਜੇ 6 ਮਹੀਨਿਆਂ 'ਚ ਕੋਈ ਖੁਸ਼ਖਬਰੀ ਸੁਣਾਤੀ ਤੁਸੀਂ, ਫਿਰ ਤੇ ਕੋਈ ਗੱਲ ਨਹੀਂ ਆ, ਨਹੀਂ ਤੇ ਫਿਰ ਵੇਖੀ, ਜਿੰਨਾ ਮਰਜ਼ੀ ਤੂੰ ਬੋਲੀ, ਜਿੰਨਾ ਮਰਜ਼ੀ ਇਹ ਚੀਕਾਂ ਮਾਰੇ ਜਾਂ ਇਹਦੇ ਪੇਕੇ ਬੋਲਣ, ਮੈਂ ਕਿਸੇ ਦੀ ਨਹੀਂ ਸੁਣਨੀ। ਮੈਂ ਇਹਨੂੰ ਧੱਕੇ ਮਾਰ ਬਾਹਰ ਕੱਢਣਾ ਈ, ਫਿਰ ਨਾ ਬੋਲੀ। ਸੁਣ ਲਾ ਗੱਲ ਮੇਰੀ ਇੱਕ ਵਾਰ।
ਠੀਕ ਹੈ ਮਾਤਾ, ਟਾਈਮ ਆਊਗਾ ਤਾਂ ਵੇਖ ਲਵਾਂਗਾ ਮੈਂ।
ਉਹ ਵੀ ਟਾਈਮ ਆ ਹੀ ਜਾਣਾ ਕਾਕਾ, ਤਿਆਰ ਰਹਿ ਹੁਣ। ਬਸ ਇਹੋ ਹੀ ਤੇ ਇੱਕ ਡਰਾਮਾ ਆ। ਅੱਖਾਂ 'ਚ ਪਾ ਲਿਆ ਘਸੁੰਨ ਤੇ ਤੁਰ ਪਏ ਉਧਰ ਨੂੰ ਨੁੱਕਰ 'ਚ, ਤੁਰ ਪਏ ਉਧਰ ਨੂੰ ਨੁੱਕਰ 'ਚ, ਤੇ ਬਹਿ ਗਏ ਤੇ ਪਖੰਡ ਜਿਹਾ ਕਰ ਲਏ। ਜਿਹੜੇ ਕੰਮ ਨੂੰ ਮੈਂ ਆਨੀ ਆ, ਉਹ ਕੰਮ ਵੱਲ ਧਿਆਨ ਦਿੰਦੇ ਹੀ ਨਹੀਂ।
ਤੂੰ ਫੇਰ ਰੋਣ ਲੱਗ ਪਈ ਆ। ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ? ਦੱਸ, ਮੰਮੀ ਦੇ ਕਹਿਣ ਤੇ ਰੋਈ ਨਹੀਂ ਤੂੰ ਬਸ। ਮੇਰੀ ਗੱਲ ਸੁਣ, ਭਾਵੇਂ ਹੁਣ 6 ਮਹੀਨੇ, ਭਾਵੇਂ ਹੁਣ ਸਾਲ, ਭਾਵੇਂ ਹੁਣ 20 ਸਾਲ, ਤੈਨੂੰ ਮੈਂ ਕਿਤੇ ਨਹੀਂ ਜਾਣ ਦਿੰਦਾ, ਤੂੰ ਇੱਥੇ ਹੀ ਆ।
ਰਣਜੀਤ, ਮੈਂ ਵੀ ਤੁਹਾਡੀਆਂ ਖੁਸ਼ੀਆਂ ਚਾਹੁੰਦੀ ਹਾਂ। ਜੇ ਮੰਮੀ ਜੀ ਕਹਿੰਦੇ ਨੇ ਤੇ ਤੁਸੀਂ ਕਰ ਲਓ ਦੂਜਾ ਵਿਆਹ, ਕੋਈ ਗੱਲ ਨਹੀਂ, ਮੈਂ ਐਡਜਸਟ ਕਰ ਲਾਂਗੀ।
ਕਿਹੋ ਜਿਹੀ ਗੱਲਾਂ ਕਰਦੀ ਤੂੰ? ਮੈਂ ਕਿਉਂ ਕਰਾਵਾਂ ਦੂਜਾ ਵਿਆਹ ਇੱਕ ਜਵਾਕ ਲਈ?
ਇਦਾਂ ਨਹੀਂ ਹੋ ਸਕਦਾ, ਠੀਕ ਹੈ ਨਾ? ਨਾ ਹੀ ਮੇਰਾ ਜ਼ਮੀਰ ਆਵਾਜ਼ ਦਿੰਦਾ ਇਹੋ ਜਿਹੇ ਕੰਮ ਕਰਨ ਲਈ। ਮੈਂ ਨਹੀਂ ਛੱਡ ਸਕਦਾ। ਮੰਮੀ ਦਾ ਤਾਂ ਕੰਮ ਹੈ ਨਾਲੇ ਗੱਲ ਕਰਨਾ।
ਮੇਰੀ ਗੱਲ ਸੁਣੋ, ਘਰ 'ਚ ਕਲੇਸ਼ ਮੁੱਕਣਾ ਹੀ ਨਹੀਂ ਆ ਜਿੰਨਾ ਚਿਰ ਤੁਸੀਂ ਮੰਮੀ ਜੀ ਦੀ ਗੱਲ ਨਾ ਮੰਨੀ। ਹੁਣ ਵੇਖੋ, ਇਹ ਤੇ ਰੱਬ ਦੀ ਰਜ਼ਾ ਵਾ, ਇਹਦੇ 'ਚ ਅਸੀਂ ਕੀ ਕਰ ਸਕਦੇ ਆ? ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਤੇ ਕਿੱਦਾਂ ਸਾਡੇ ਘਰ ਦਾ ਕਲੇਸ਼ ਨਿਬੜੂਗਾ ਇਦਾਂ? ਮੈਂ ਤਾਂ ਹੀ ਕਹਿਣ ਡਈ ਆ ਕਿ ਇੱਕ ਦਿਨ ਤੁਹਾਨੂੰ ਮੰਮੀ ਜੀ ਦੀ ਗੱਲ ਮੰਨਣੀ ਹੀ ਪੈਣੀ ਆ।
ਮੇਰੀ ਗੱਲ ਸੁਣ, ਜਦੋਂ ਟਾਈਮ ਆਊਗਾ ਨਾ ਵੇਖੀ ਜਾਊਗੀ। ਜਿਹੜੇ 6 ਮਹੀਨੇ ਦਿੰਦੀ ਨੀ ਮਾਤਾ, ਦੇਈ ਜਾਂਦੇ, ਠੀਕ ਹੈ ਨਾ? ਜੇ ਤੈਨੂੰ ਮਿਹਣਾ ਮਾਰੇ ਨਾ ਹੁਣ ਤੋਂ, ਤੂੰ ਮੈਨੂੰ ਦੱਸਣਾ ਹੀ, ਠੀਕ ਆ? ਉਹ ਮੇਰੀ ਗੱਲ ਸੁਣ, ਤੂੰ ਛੱਡ, 6 ਮਹੀਨੇ ਤੇ ਖੁਸ਼ ਰਹਿ, 6 ਮਹੀਨੇ ਤੇ ਕੱਢ ਤੂੰ, ਬਾਅਦ 'ਚ ਮੈਂ ਵੇਖੂੰਗਾ, ਮੈਂ ਹੈਗਾ ਇੱਥੇ, ਕਿਤੇ ਚੱਲ ਨਹੀਂ ਗਿਆ। ਟੈਨਸ਼ਨ ਨਾ ਲਿਆ ਕਰ ਤੂੰ। ਤੂੰ ਉਹ ਸ਼ੰਮੀ ਜਿਹੜੀ ਮੈਂ ਵਿਆਹ ਕੇ ਲਿਆਇਆ ਨਾ, ਉਦਾਂ ਹੀ ਰਿਹਾ ਕਰ, ਖੁਸ਼ ਰਿਹਾ ਕਰ, ਰੋਇਆ ਨਾ ਕਰ।
ਰਣਜੀਤ।
ਹਾਂ।
ਇੱਕ ਗੱਲ ਦੱਸੋ, 6 ਮਹੀਨੇ ਬਾਅਦ ਤੁਸੀਂ ਛੱਡ ਦੋਗੇ ਮੈਨੂੰ? ਮੰਮੀ ਜੀ ਦੇ ਕਹਿਣ ਤੇ ਘਰੋਂ ਕੱਢ ਦੋਗੇ?
ਤੈਨੂੰ ਕੀ ਲੱਗਦਾ? ਤੈਨੂੰ ਲੱਗਦਾ ਕੁਛ ਇਦਾਂ ਦਾ ਕਰੂੰਗਾ ਮੈਂ, ਜਿਹੜਾ ਤੇਰੇ ਲਈ ਅੜਿਆ ਸਾਰੇ ਘਰਦਿਆਂ ਲਈ, ਘਰਦਿਆਂ ਨਾਲ? ਮੈਨੂੰ ਦੱਸ, ਭਾਵੇਂ ਤੈਨੂੰ 6 ਮਹੀਨੇ ਹੋ, ਭਾਵੇਂ ਜਿੰਨਾ ਟਾਈਮ ਮਰਜ਼ੀ ਹੋਏ, ਤੈਨੂੰ ਮੈਂ ਕਿਤੇ ਨਹੀਂ ਜਾਣ ਦਿੰਦਾ। ਤੂੰ ਟੈਨਸ਼ਨ ਨਾ ਲੈ, ਰੋ ਨਾ ਤੂੰ। ਨਾਲੇ ਥੋੜਾ ਟਾਈਮ ਕੱਢ, ਮਾਤਾ ਨੇ ਆਪ ਹੀ ਫਸ ਗਈ ਆ ਕਹਿ ਕੇ, ਤੈਨੂੰ ਕੁਛ ਕਹਿਣ ਜੋਗੀ ਤੇ ਨਹੀਂ। ਨਾਲੇ ਮੈਨੂੰ ਇਹ ਟੈਨਸ਼ਨ ਸੀ, ਮੈਂ ਕੰਮ ਤੇ ਨਹੀਂ ਜਾਂਦਾ, ਤੈਨੂੰ ਪਿੱਛੋਂ ਤੰਗ ਕਰੂਗੀ। ਚੱਲ ਮੈਂ ਹੁਣ ਇੰਨੇ ਜੋਗਾ, ਕੰਮ ਤੇ ਜਾਣ ਜੋਗਾ ਤਾਂ ਹੋ ਗਿਆ ਨਾ। ਤੈਨੂੰ ਤੰਗ ਤਾਂ ਨਾ ਕਰੂਗੀ। ਤੂੰ ਆਪਣੇ ਕੰਮ ਵੱਲ ਧਿਆਨ ਦੇ, ਇਹਨਾਂ ਵੱਲ ਧਿਆਨ ਨਾ ਦੇ, ਇਗਨੋਰ ਮਾਰ ਇਹਨਾਂ ਨੂੰ, ਮਾਤਾ ਨੂੰ। ਇਹਦਾ ਤਾਂ ਕੰਮ ਹੈ। ਜੇ ਮਾੜਾ ਮੋਟਾ ਕੁਛ ਕਹਿੰਦੀ ਵੀ ਹੈ ਨਾ, ਤੇ ਮੈਨੂੰ ਦੱਸ, ਮੈਂ ਆਪੇ ਸਾਂਭ ਲੂੰਗਾ ਸਾਰੀ ਗੱਲ। ਸਹੀ ਹੈ ਨਾ? ਰੋਣਾ ਨਹੀਂ ਹੁਣ, ਚੁੱਪ ਰਹਿ, ਖੁਸ਼ ਰਹਿ। ਚੱਲ ਮੈਂ ਜੀ ਗੇੜਾ ਮਾਰ ਕੇ ਆਵਾਂ ਦੁਕਾਨ ਤੇ। ਰੋਣਾ ਨਹੀਂ ਆ, ਠੀਕ ਆ?
ਨਹੀਂ ਰੋਂਦੀ।
ਹਾਂ, ਬਸ।
ਜ਼ਿੰਦਗੀ ਜੀਣ ਵਾਸਤੇ ਤੇ ਆਪਣੇ ਹੀ ਘਰ 'ਚ ਰਹਿਣ ਵਾਸਤੇ ਹੁਣ ਤੇ ਮੋਹਲਤ ਦਿੱਤੀ ਗਈ ਆ। 6 ਮਹੀਨੇ ਦੀ ਮੋਹਲਤ ਮਿਲੀ ਆ। ਆਖੇ ਬੱਚਾ ਹੋ ਜਾਊਗਾ ਤੇ ਠੀਕ ਆ, ਨਹੀਂ ਤੇ ਘਰੋਂ ਕੱਢਿਆ ਜਾਊਗਾ। ਵਾਹ ਓ ਰੱਬਾ, ਕੈਸੇ ਤੇਰੇ ਰੰਗ, ਕਿੱਦਾਂ ਦੇ ਲਿਖੇ ਈ ਮੇਰੇ ਲੇਖ।
ਮੰਮੀ, ਆ ਹੁਣ ਤੁਸੀਂ ਉਹਨੂੰ ਕੀ 6 ਮਹੀਨੇ ਦਾ ਮੌਕਾ ਦੇਤਾ? ਬੱਚਾ 6 ਮਹੀਨੇ ਚ ਉਹਨੇ ਕਿਤੇ ਉੱਤੋਂ ਸੁੱਟ ਦੇਣਾ ਵਾ?
ਨੀ ਕਮਲੀਏ, ਮੈਂ ਉਹਨੂੰ ਇੱਕ ਚਾਂਸ ਦਿੱਤਾ ਹੈ ਵੀ ਆਪਣਾ ਅਜੇ ਵੀ ਕਿਤੇ ਸੋਚ ਵਿਚਾਰ ਲਓ। ਮੈਂ ਤੇ ਬਹੁਤ ਕਰ ਦਿੱਤਾ ਹੈ ਆਪਣੇ ਰਾਣੇ ਨੂੰ ਵੀ ਬੜਾ ਬੋਲਦਾ ਹੈ ਨਾ, ਇਹ 6 ਮਹੀਨਿਆਂ ਚ ਵੇਖ ਲੈ ਕੀ ਕਰਦਾ।
ਚਾਂਸ ਉਹਨਾਂ ਨੂੰ ਦਿੱਤਾ ਜੇ ਨਾ ਜਿਨ੍ਹਾਂ ਤੇ ਉਮੀਦ ਹੋਵੇ। ਜਿੱਤੇ ਉਮੀਦ ਹੀ ਨਹੀਂ ਹੈਗੀ, ਉੱਤੇ ਚਾਂਸ ਕਾਹਦਾ ਦੇਣਾ ਜੀ ਉਹਨੂੰ?
ਕੋਈ ਗੱਲ ਨਹੀਂ ਪੁੱਤ, ਆਪਾਂ ਤੇ ਦਿੱਤਾ ਨਾ, ਮੇਰਾ ਫਰਜ਼ ਸੀ ਦੇਣਾ, ਮੈਂ ਦੇ ਦਿੱਤਾ ਵੀ ਤੂੰ 6 ਮਹੀਨੇ ਮੈਂ ਤੈਨੂੰ ਦਿੰਦੀ ਆਪਣੇ ਵੱਲੋਂ।
ਮੰਮੀ, 6 ਮਹੀਨੇ ਦੀ ਉਡੀਕ ਕਰਨ ਦੇ ਜੇ। ਅੱਜ ਨਾਨੀ ਨੇ ਜਿਹੜੀ ਗੱਲ ਕੀਤੀ ਤੇ ਹੈਗੀ ਤੇ ਉਹਨਾਂ ਨਾਲ ਗੱਲ ਕਰੋ ਹਾਂ। ਉਹਨੂੰ 6 ਮਹੀਨੇ ਦੇਣ ਦਾ ਕੀ ਫਾਇਦਾ ਤੁਹਾਨੂੰ?
ਤੂੰ ਨਾ ਚੁੱਪ ਰਹਿ, ਮੇਰੇ ਦਿਮਾਗ 'ਚ ਉਹ ਵੀ ਹੈਗਾ। ਇਹਨਾਂ ਦਾ ਨਿਕਲਦੇ 6 ਮਹੀਨੇ 'ਚ ਕੁਛ ਨਹੀਂ ਹੋਣਾ, 6 ਮਹੀਨੇ ਤੇ ਇੰਝ ਚੁਟਕੀ ਨਾ ਹੋ ਜਾਣੇ।
ਉਹ ਮੰਮੀ, 6 ਮਹੀਨੇ ਉਡੀਕਦੇ ਰਹੋਗੇ ਨਾ, ਉੱਧਰ ਜਿਹੜੀ ਕੁੜੀ ਵੇਖੀ ਨਾ, ਉਹ ਵੀ ਮੰਗੀ ਜਾਣੀ ਜੇ ਕਿਤੇ ਹੋਰ। ਬਾਅਦ ਚੋਂ ਵੇਖਦੇ ਰਹੋ ਕਿਤੇ ਹੋਰ।
ਕਿਤੇ ਨਹੀਂ ਮੰਗੀ ਜਾਂਦੀ। ਉਹ ਕਿਤੇ ਨਹੀਂ ਮੰਗੀ ਜਾਂਦੀ, ਤੂੰ ਟੈਨਸ਼ਨ ਨਾ ਲੈ, ਸਾਰਾ ਕੰਮ ਉੱਥੇ ਹੀ ਹੋਊਗਾ।
ਮੌਕਾ ਤੇ ਉਹ ਹੁੰਦਾ ਜਿਹੜਾ ਸਾਂਭੇ ਜਾਂਦੇ, ਬਾਰ-ਬਾਰ ਮੌਕੇ ਨਹੀਂ ਮਿਲਦੇ ਹੁੰਦੇ।
ਪੁੱਤ, ਇਹ ਵੀ ਮੈਂ ਸਾਂਭ ਲੈਣਾ ਵਾ, ਤੂੰ ਟੈਨਸ਼ਨ ਨਾ ਲੈ।
ਕੀ ਪਤਾ ਕਦੋਂ ਸਾਂਭਣਾ ਜੇ, ਜਦੋਂ ਹੱਥੋਂ ਸਾਰਾ ਕੁਝ ਚਲ ਗਿਆ ਫੇਰ ਸਾਂਭ ਕੇ ਬਹਿ ਜਾਓ।
ਮੈਂ ਇੱਕ ਵਾਰ ਸੋਟਾ ਮਾਰ ਕੇ ਉਹਨਾਂ ਦਾ ਸਿਰ ਪਾੜਦਾ।
ਮੰਮੀ, ਤੁਸੀਂ 6 ਮਹੀਨਿਆਂ ਦੀ ਵੇਟ ਕਰਨ ਦੇ ਜੇ, ਇੱਥੇ ਤੇ ਘੜੀ ਪਲ ਦਾ ਨਹੀਂ ਪਤਾ। ਇੰਨਾ ਨਾ ਸੋਚੋ, ਜੇ ਬੱਚਾ ਵਿਗੜ ਜੇ ਨਾ, ਉਹਨੂੰ ਦੋ ਲਾ ਕੇ ਸਮਝਾਉਣੀਆਂ ਵੀ ਪੈਂਦੀਆਂ ਵਾ। ਜੇ ਕਿਤੇ ਰਣਜੀਤ ਭਾਈ ਦਾ ਉਹਨਾਂ 2 ਮਹੀਨਿਆਂ ਨੂੰ ਕਿਤੇ ਕਰ ਦੋਗੇ, ਹੋਰ 6 ਮਹੀਨਿਆਂ ਨੂੰ ਕੀ ਪਤਾ ਆਪਣੇ ਘਰ ਖੁਸ਼ੀ ਹੋਣ ਵਾਲੀ ਹੋ ਜੇ।
ਨਹੀਂ, ਉਹ ਕਹਿ ਤੇ ਦਿੱਤਾ ਉਹਨੂੰ ਵੀ ਜੇ ਨਾ ਹੋਇਆ ਮੈਂ ਧੱਕੇ ਮਾਰ ਕੇ ਬਾਹਰ ਕੱਢਣਾ, ਹੋਰ ਕੀ ਕਵਾਂ ਉਹਨੂੰ ਹੁਣ?
ਮੰਮੀ, ਹੁਣ ਤੁਸੀਂ ਉਹਨੂੰ 6 ਮਹੀਨੇ ਦਾ ਟਾਈਮ ਦਿੱਤਾ, ਕੱਲ ਨੂੰ ਸਾਲ ਦਾ ਦੋਗੇ, ਬਾਅਦ ਚ ਸਾਰੀ ਉਮਰ ਹੀ ਡੇਰਾ ਲਾ ਕੇ ਬਹਿ ਜੂਗੀ। ਤੁਸੀਂ ਆਪ ਸੋਚੋ।
ਨਾ ਮੰਮੀ ਸ਼ਦੈਣ ਹੋ ਗਈ, ਉਹਨੂੰ ਸਾਲ ਦਾ ਟਾਈਮ ਦਊਗੀ? 6 ਮਹੀਨੇ ਤੇ ਦਿੱਤਾ ਨਾ, ਮੇਰਾ ਕੀ ਪਤਾ ਮੈਂ 2 ਮਹੀਨੇ 'ਚ ਉਸੇ ਕੁੜੀ ਦਾ ਪਿਆ ਵੇਖ ਕੇ ਤੇ ਇਹਦਾ ਵਿਆਹ ਕਰ ਦੇਵਾਂ। ਮੈਂ ਪੱਕਾ ਥੋੜੀ ਕਰ ਦਿੱਤਾ ਵੀ ਤੈਨੂੰ 6 ਮਹੀਨੇ ਰੱਖਣਾ ਹੀ ਰੱਖਣਾ ਮੈਂ।
ਮੰਮੀ, ਤੁਸੀਂ ਕਹਿਣ ਦੇ ਜੇ, ਪਰ ਕਰਕੇ ਵਿਖਾਈਦਾ ਹੁੰਦਾ ਵਾ ਨਾ। ਜਿੰਨਾ ਤੁਸੀਂ ਮੇਰੇ ਤੇ ਗੁੱਸਾ ਕਰਨ ਦੇ, ਓਨਾ ਉੱਤੇ ਕਰਕੇ ਵਿਖਾਓ।
ਨਹੀਂ, ਕਰਨ ਡਈ ਆ, ਤੂੰ ਟੈਨਸ਼ਨ ਨਾ ਲੈ, ਤੂੰ ਬਹੁਤਾ ਨਾ ਬੋਲ ਹੁਣ ਮੇਰੇ ਲਾਗੇ।
ਲੈ ਦੱਸ ਮੰਮੀ, ਮੈਨੂੰ ਕੀ ਲੋੜ ਪਈ ਬੋਲਣ ਦੀ? ਮੈਂ ਤਾਂ ਤੁਹਾਨੂੰ ਸਮਝਾਉਣ ਹੀ ਦਈ ਆ ਨਾ ਕਿ ਕੀ ਹੋਣ ਦਿਆ, ਤੁਸੀਂ ਆਪ ਸਿਆਣੇ ਜੇ।
ਤੂੰ ਮੈਨੂੰ ਕੁਝ ਜ਼ਿਆਦਾ ਤੇ ਨਹੀਂ ਸਮਝਾਉਣ ਡਿਆ ਵੀ? ਚੁੱਪ ਕਰ ਜਾ, ਮੈਂ ਤੈਨੂੰ ਆਖਿਆ ਹੀ।
ਮੇਰੇ ਤਾਂ ਤੁਹਾਨੂੰ ਵੈਸੇ ਹਰ ਗੱਲ ਦਾ ਗੁੱਸਾ ਹੀ ਆਉਂਦਾ ਵਾ ਨਾ, ਉਹ ਤੁਹਾਨੂੰ ਚੰਗੀ ਲੱਗਦੀ ਆ ਹੁਣ।
ਆ ਤਾਈਓ ਉਹਨੂੰ ਮੈਂ ਗੱਲਾਂ ਕਰਦੀ ਆ। ਚੰਗੀ ਲੱਗਦੀ ਆ, ਚੰਗੀ ਲੱਗਦੀ ਤੇ ਉਹਦੀ ਮੈਂ ਇੰਨੀ ਝਾੜ ਨਾ ਕਰਦੀ। ਬਾਹਰ ਵੇਖ ਕੌਣ ਆਇਆ ਵਾ।
ਵੇਖਦੀ ਮੰਮੀ, ਚਾਚੀ ਜੀ ਦੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਸੁਣਾਓ?
ਬਸ ਵਧੀਆ।
ਠੀਕ ਜੀ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਠੀਕ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਬਹਿ ਜਾਓ।
ਬੈਠੋ ਚਾਚੀ ਜੀ, ਮੈਂ ਪਾਣੀ ਲੈ ਕੇ ਆਉਂਦੀ।
ਹਾਂ ਹਾਂ, ਲੱਗੇ ਬਹਿਣ।
ਬੈਠ ਜਾਓ।
ਬਹਿ ਜਾਓ। ਹੁਣ ਇਹ ਕਿੱਧਰ ਆ ਗਏ ਮੂੰਹ ਚੁੱਕ ਕੇ?
ਉਹ ਚੱਲ ਕੋਈ ਨਾ ਮੰਮੀ, ਚੁੱਪ ਕਰ ਜਾ ਆਓ।
ਹੈਂ? ਅਜੇ ਤੇ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਖੁਸ਼ਖਬਰੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਤੇ ਫਿਰ ਵੀ ਦੂਜੇ ਕੁ ਦਿਨ ਤੁਰੇ ਰਹਿੰਦੇ ਏ। ਜੇ ਤਾਂ ਕੋਈ ਚੰਗੀ ਗੱਲ ਹੁੰਦੀ ਫਿਰ ਤੇ ਆਉਂਦੇ ਵੀ ਚੰਗੇ ਲੱਗਦੇ ਸੀ। ਦੂਜੇ ਕੁ ਦਿਨ ਆ ਜਾਂਦੇ ਮੂੰਹ ਚੁੱਕ ਕੇ।
ਚਲੋ ਆ ਕੋਈ ਨਾ ਮੰਮੀ, ਹੁਣ ਬੈਠੇ, ਆ ਜਾਓ ਉੱਥੇ।
ਆ ਜਾਓ ਮਾਸੀ ਜੀ, ਕੋਈ ਨਹੀਂ, ਇੱਧਰ ਆ ਜਾਓ ਸਾਡੇ ਲਾਗੇ। ਆ ਜਾਓ ਇੱਥੇ।
ਲੱਗ ਗਈ ਆ ਬੱਚੇ ਤੁਹਾਡੇ ਮੈਂ।
ਸਤਿ ਸ਼੍ਰੀ ਅਕਾਲ।
ਭੂਆ ਜੀ, ਮੈਂ ਕਿਹਾ ਆਵਾਜ਼ ਆਉਣ ਡਈ, ਕੋਈ ਆਇਆ ਲੱਗਦਾ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭੂਆ ਜੀ, ਠੀਕ ਜੀ?
ਹਾਂ।
ਹੋਰ ਸ਼ੰਮੀ, ਤੂੰ ਸੁਣਾ, ਠੀਕ ਹੈ?
ਹਾਂਜੀ ਭਾਜੀ, ਮੈਂ ਠੀਕ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬਸ।
ਬਹਿ ਜਾ।
ਬਹਿ ਜਾ, ਮੈਂ ਪਾਣੀ ਧਾਣੀ ਲਿਆਵਾਂ।
ਇੱਥੇ ਆ ਜਾ ਸ਼ਮੀ, ਇੱਥੇ ਆ ਜਾ।
ਨਹੀਂ, ਪਾਣੀ ਨਹੀਂ ਪੀਣਾ।
ਇੱਥੇ ਬਹਿ ਜਾ।
ਇੱਥੇ ਆ ਵੀਰ ਜੀ।
ਹੁਣੇ ਚਾਹ ਪਾਣੀ ਪੀ ਕੇ ਆਏ ਹਾਂ ਆਪਾਂ।
ਚਲੋ ਠਹਿਰ ਕੇ ਬਣਾ ਲੈਂਦੇ ਚਾਹ ਫਿਰ।
ਬਹਿ ਜਾ ਸਿਮਰਤ।
ਬਹਿ ਜਾ, ਬਹਿ ਜਾ।
ਚੰਗਾ ਹੋ ਗਿਆ ਭੈਣ ਜੀ ਤੁਸੀਂ ਆ ਗਏ ਜੇ, ਨਹੀਂ ਤਾਂ ਮੈਂ ਆਪ ਹੀ ਚੱਲੀ ਹਾਂ ਤੁਹਾਡੇ ਵੱਲ।
ਚਲੋ ਆਓ ਭੈਣ ਜੀ, ਹੁਣ ਚੱਲਦੇ ਆ।
ਨਹੀਂ।
ਅੱਜ ਰਾਤ ਉਧਰ ਹੀ ਰਿਓ ਸਾਡੇ ਵੱਲ।
ਹੁਣ ਤੇ ਤੁਸੀਂ ਆ ਹੀ ਗਏ ਜੇ, ਹੁਣ ਕੀ ਕਰਨਾ ਜਾ ਕੇ, ਆਪਾਂ ਇੱਥੇ ਹੀ ਗੱਲ ਕਰ ਲੈਨੇ ਆ। ਕੱਲ ਸਿਮਰਤ ਗਈ ਸੀ ਉਧਰ, ਤੇ ਤੁਸੀਂ ਇਹਨੂੰ ਕੀ ਕਿਹਾ ਜੇ ਵੀ ਆਪਣਾ ਬੱਚਾ ਤੂੰ ਜੰਮ ਕੇ ਇਹਦੀ ਝੋਲੀ 'ਚ ਪਾ ਦੇ?
ਹਾਂਜੀ ਭੈਣ
ਅਜੇ ਬੱਚਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੁਸੀਂ ਕਿਹੋ ਜਿਹੀਆਂ ਅਕਲਾਂ ਦਿੰਦੇ ਜੇ? ਤੁਹਾਨੂੰ ਸੋਹਣੀ ਅਕਲ ਦੇਣੀ ਨਹੀਂ ਆਉਂਦੀ ਕੋਈ?
ਉਹ ਮਾਸੀ ਜੀ, ਇਸੇ ਕਰਕੇ ਤੇ ਆਪਾਂ ਆਏ ਆ, ਸਾਡੇ ਕੋਲ ਗਲਤੀ ਹੋ ਗਈ ਆ। ਵੇਖੋ, ਸਾਨੂੰ ਆਹ ਗੱਲ ਨਹੀਂ ਕਰਨੀ ਚਾਹੀਦੀ ਸੀ।
ਭੈਣ ਜੀ, ਸਹੀ ਗੱਲ ਹੈ।
ਕਿੰਨੀ ਗਲਤ ਗੱਲ ਹੈ, ਉਸ ਬੱਚੇ ਦੇ ਮਨ ਤੇ ਕਿੰਨੀ ਠੇਸ ਲੱਗੀ ਹੋਊਗੀ, ਤੁਸੀਂ ਦੱਸੋ। ਅਜੇ ਆਇਆ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਤੁਸੀਂ ਉਹਨੂੰ ਪਹਿਲਾਂ ਹੀ ਸੁਣਾਤਾ ਵੀ ਉਹਦੀ ਝੋਲੀ 'ਚ ਪਾ ਦੇ। ਉਹਦੀ ਚ ਹੋਵੇ ਚਾਹੇ ਉਹਦੀ ਚ ਹੋਵੇ, ਗੱਲ ਤੇ ਇੱਕੋ ਹੀ ਹੈ। ਉਹਦਾ ਤੇ ਉਹਦਾ ਹੀ ਹੋਗਾ ਨਾ, ਉਹ ਕਿਸ ਤਰ੍ਹਾਂ ਆਪਣਾ ਬੱਚਾ ਉਹਨੂੰ ਦੇ ਦੂਗੀ, ਦੱਸੋ ਤੁਸੀਂ।
ਮਾਸੀ ਜੀ, ਮੈਂ ਤੁਹਾਡੀ ਗੱਲ ਸਮਝਦਾ, ਅਸੀਂ ਤਾਂ ਕਰਕੇ ਹੀ ਤੁਹਾਡੇ ਕੋਲ ਆਏ ਆ।
ਚਲੋ ਮਾਸੀ ਜੀ, ਵੈਸੇ ਦੇ ਵੀ ਦਿੰਦੇ ਆ, ਪਰ ਇਹ ਗਲਤੀ ਸਾਡੇ ਕੋਲ ਇਹ ਹੋ ਗਈ ਵੀ ਆਪਾਂ ਪਹਿਲੇ ਬੱਚੇ ਵੱਲੋਂ ਕਹਿ ਦਿੱਤਾ।
ਭੈਣ ਜੀ, ਮੈਂ ਧੀ ਦੀ ਮਾਂ ਆ ਨਾ, ਤਦ ਕਰਕੇ ਮੇਰੇ ਮਨ 'ਚ ਇਹ ਗੱਲ ਆ ਗਈ। ਇਹ ਵੀ ਤੇ ਮੇਰੀ ਧੀ ਆ ਕਿ ਤੂੰ ਆਪਣਾ ਬੱਚਾ ਉਹਨੂੰ ਦੇ ਦੇ। ਭੈਣ ਜੀ, ਦੇਣ ਵਾਲੇ ਦੇ ਦਿੰਦੇ। ਚਲੋ ਭੈਣ ਜੀ, ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੀ ਆ, ਮੇਰੇ ਕੋਲ ਗਲਤੀ ਹੋ ਗਈ ਆ। ਇਹ ਗੱਲ ਨਹੀਂ ਸੀ ਮੈਨੂੰ ਕਹਿਣੀ ਚਾਹੀਦੀ। ਹਾਂ, ਜੇ ਸਿਮਰਤ ਦੇ ਅੱਗੇ ਬੱਚੇ ਹੁੰਦੇ ਨਾ, ਫਿਰ ਇਹ ਬੱਚਾ ਆਪਣਾ ਝੋਲੀ 'ਚ ਉਹਦੇ ਪਾ ਸਕਦੀ ਸੀ। ਪਰ ਭੈਣ ਜੀ, ਐਸੇ ਕਰਕੇ ਮੈਂ ਤੁਹਾਨੂੰ ਦੱਸਾਂ, ਆ ਖੋਲ ਕੇ ਵੇਖੋ।
ਨਾ ਆ ਹੁਣ ਕੀ ਨਵਾਂ ਹੀ ਲੈ ਆਏ ਜੇ ਚੁੱਕ ਕੇ?
ਭੈਣ ਜੀ, ਖੋਲ ਕੇ ਵੇਖੋ,
ਭੂਆ ਜੀ, ਇਹ ਕੀ ਆ?
ਖੋਲ ਕੇ ਵੇਖੋ, ਖੋਲ ਕੇ ਵੇਖੋ, ਖੋਲ। ਆਹ ਵੇਖੋ ਭੈਣ ਜੀ।
ਮੰਮੀ।
ਇਹ ਤੇ ਤੁਸੀਂ ਨਾ ਬਲਦੀ ਤੇ ਤੇਲ ਪਾਉਣ ਵਾਲਾ ਕੰਮ ਕਰਤਾ ਜੇ। ਇੱਥੇ ਕਿਹਦੇ ਘਰ ਖੁਸ਼ੀਆਂ ਆਉਣੀਆਂ ਜਿਹੜੀਆਂ ਤੁਸੀਂ ਆ ਚੁੱਕ ਕੇ ਲਿਆ ਕੇ ਟੰਗਣੀ ਜੇ ਸਾਹਮਣੇ?
ਬਲਦੇ।
ਕਿਹਦੇ ਵਾਸਤੇ ਲਿਆਏ ਜੇ?
ਚਾਚੀ ਜੀ, ਤੁਹਾਨੂੰ ਲਿਆਉਣ ਲੱਗੇ ਆਪ ਨੂੰ ਸੋਚਣਾ ਚਾਹੀਦਾ ਸੀ ਕੀ ਚੁੱਕ ਲਿਆਏ ਜੇ।
ਨਹੀਂ ਨਹੀਂ ਸਿਮਰਤ, ਚਾਚੀ ਜੀ ਤੇ ਸਵੇਰੇ ਗੁਰਦੁਆਰਾ ਸਾਹਿਬ ਗਏ ਸੀ ਤੇ ਉੱਥੇ ਵੇਖਿਆ, ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਆਇਆ ਤੇ ਇਹਨਾਂ ਨੇ ਸ਼ੰਮੀ ਵਾਸਤੇ ਲੈ ਲਿਆ।
ਤੇ ਗੁਰਦੁਆਰੇ
ਕੀ ਪਤਾ ਪਰਮਾਤਮਾ ਇਹਨੂੰ ਖੁਸ਼ੀ ਦੇ ਹੀ ਦੇ।
ਨਹੀਂ, ਫੋਟੋ ਵੇਖ ਕੇ ਹੀ ਦੇ ਦੇਵੇ, ਪਹਿਲਾਂ ਹੋਊਗੀ ਤੇ ਫਿਰ ਫੋਟੋ ਲਾਈ ਦੀ ਆ। ਬੱਚਾ ਉਹਦੇ ਹੈ ਨਹੀਂ, ਕੁਛ ਹੈ, ਗੱਲਬਾਤ ਨਹੀਂ ਆ, ਤਾਂ ਤੁਸੀਂ ਫੋਟੋ ਲਿਆ ਕੇ ਦੇ ਤੇ ਉਹ ਗਲ ਚ ਪਾ ਕੇ ਬੈਠੀ ਰਵੇ ਉਹ ਫਿਰ।
ਪਰ ਭੈਣ ਜੀ, ਆ ਵੇਖੋ, ਮੇਰੀ ਧੀ ਦੇ ਚਿਹਰੇ ਤੇ ਕਿੰਨੀ ਖੁਸ਼ੀ ਆ ਗਈ ਭੈਣ ਜੀ।
ਲੈ ਜਾਓ ਫਿਰ ਘਰ ਆਪਣੇ ਨੂੰ ਤੇ ਲੈ ਕੇ ਫੋਟੋ ਬਾਹਰ ਛੱਡਿਆ ਕਰਿਓ, ਇੱਥੇ ਨਹੀਂ ਇਹ ਕੰਮ ਹੋਣਾ।
ਮਾਸੀ ਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ?
ਪੁੱਤ ਮੇਰਿਆ, ਸਹੀ ਕਰਨ ਡਈ ਆ ਮੈਂ ਗੱਲ। ਤੂੰ ਦੱਸ, ਉਹ ਫੋਟੋ ਵੇਖ ਕੇ ਖੁਸ਼ ਹੋਈ ਜਾਂਦੀ ਹੈ, ਕੋਈ ਫੋਟੋ ਵੇਖ ਕੇ ਵੀ ਖੁਸ਼ ਹੁੰਦਾ ਹੈ?
ਨਾਲੇ ਫੋਟੋ ਵੇਖ ਕੇ ਬੱਚੇ ਨਹੀਂ ਹੁੰਦੇ।
ਹੈਂ?
ਚਲੋ ਫੋਟੋ ਦੇ ਹੀ ਦਿੱਤੀ ਚਾਚੀ ਜੀ ਨੇ ਤੇ ਫਿਰ ਕੀ ਹੋਇਆ?
ਨਹੀਂ ਪੁੱਤ, ਇਹ ਗਲਤ ਹੈਗੀ ਆ। ਇਹ ਤੁਸੀਂ ਸਾਨੂੰ ਲੂਣ ਪਾ ਕੇ ਹੋਰ ਦੁਖੀ ਕਰਨ ਆਏ ਜੇ, ਸਾਡੇ ਜ਼ਖਮਾਂ ਤੇ ਲੂਣ ਪਾਉਣ ਆਏ ਜੇ।
ਨਾ ਭੈਣ ਜੀ।
ਨਾ ਮਾਸੀ ਜੀ, ਇਹੋ ਜਿਹੀਆਂ ਗੱਲਾਂ ਕਰੋ।
ਏਦਾਂ ਦੀ ਗੱਲ ਨਾ ਕਰੋ।
ਮਾਸੀ ਜੀ, ਜਿਹੜੇ ਜ਼ਖਮ ਤੁਹਾਨੂੰ ਆ, ਉਹ ਸਾਨੂੰ ਵੀ ਹੈ ਨਾਲ।
ਜੇ ਪੁੱਤ ਤੁਹਾਨੂੰ ਹੁੰਦੇ ਤੇ ਤੁਸੀਂ ਇਹਨੂੰ ਨਹੀਂ ਸੀ ਲਿਆਉਣਾ ਜੇ। ਜੇ ਕੋਈ ਗੱਲਬਾਤ ਹੁੰਦੀ ਫਿਰ ਤੁਸੀਂ ਲੈ ਕੇ ਆਉਂਦੇ ਤੇ ਮੈਨੂੰ ਵੀ ਚਾਅ ਚੜਦਾ। ਨਾਲੇ ਇਹ ਅਸੀਂ 50 ਰੁਪਈਆਂ ਦੀ ਫੋਟੋ ਅਸੀਂ ਨਹੀਂ ਖਰੀਦ ਕੇ ਲਿਆ ਕੇ ਲਾ ਸਕਦੇ?
ਭੈਣ ਜੀ, ਗੱਲ ਪੰਜਾਹਾਂ ਦੀ ਨਹੀਂ ਹੈਗੀ, ਗੱਲ ਤਾਂ ਖੁਸ਼ੀ ਦੀ ਆ।
ਤੇ ਖੁਸ਼ੀ ਹੋਵੇ ਤੇ ਫੇਰ ਹੀ ਲਿਆਉਣੀ ਸੀ।
ਤੇ ਭੈਣ ਜੀ, ਕੀ ਪਤਾ ਮਾਲਕ ਕਿਰਪਾ ਕਰ ਦਵੇ।
ਨਾ ਫੇਰ ਆਪਾਂ ਇਦਾਂ ਨਾ ਕਰੀਏ ਵੀ ਸਾਰੀ ਲੈਣ ਹੀ ਫੋਟੋਆਂ ਨਾਲ ਭਰ ਦਈਏ।
ਕੋਈ ਪਤਾ ਥੋੜਾ ਹੁੰਦਾ।
ਕੀ ਪਤਾ
ਛੇਤੀ ਕਿਰਪਾ ਹੋ ਜਾਊਗੀ।
ਭੂਆ ਜੀ ਸਹੀ ਕਹਿਣ ਡੇ ਨੇ।
ਆਹੋ, ਭੂਆ ਜੀ ਤੈਨੂੰ ਸਹੀ ਕਹਿਣ ਲੱਗਣਾ, ਫਿਰ ਉਦੋਂ ਦੀਆਂ ਲਿਆ ਕੇ ਲਾ ਲੈਣੀਆਂ ਸੀ, ਲਾਈਆਂ ਕਿਉਂ ਨਹੀਂ?
ਮੰਮੀ, ਪਰਮਾਤਮਾ ਦਾ ਕੋਈ ਪਤਾ ਵਾ, ਉਹਨੇ ਕਿਹੜੇ ਵੇਲੇ ਮਿਹਰ ਕਰ ਦੇਣੀ ਆ। ਪਹਿਲੇ ਅਰਦਾਸ ਕਰੀਏ ਨਾ, ਫੇਰ ਹੀ ਪੂਰੀ ਹੁੰਦੀ ਆ। ਹੌਸਲਾ ਰੱਖ ਕੇ ਚੱਲੋ।
ਨਾ ਪਹਿਲਾਂ ਹੀ ਫੋਟੋਆਂ ਲਿਆ ਕੇ ਘਰ ਚ ਲਾ ਲਓ। ਹੈਨਾ?
ਅਰਦਾਸ ਤਾਂ ਤਦ ਕਬੂਲ ਹੁੰਦੀ ਹੈ ਜੇ ਉਮੀਦ ਹੋਵੇ, ਜਿੱਥੋਂ ਉਮੀਦ ਨਾ ਹੋਵੇ ਉੱਥੇ ਅਰਦਾਸ ਵੀ ਨਹੀਂ ਕੰਮ ਆਉਂਦੀ।
ਸਿਮਰਤ।
ਸਿਮਰਤ।
ਇੰਨਾ ਨਹੀਂ ਬੋਲੀ ਜਾਂਦਾ।
ਤੂੰ ਤੇ ਸਿਮਰਤ ਇਹੋ ਅਰਦਾਸ ਕਰਦੀ ਆ ਕਿ ਮੈਂ ਕਦੀ ਖੁਸ਼ ਨਾ ਰਵਾਂ। ਹੁਣ ਤੇ ਮੈਨੂੰ ਤੇਰੀ ਨਾ ਚੰਗੀ ਤਰ੍ਹਾਂ ਪਤਾ ਲੱਗ ਗਿਆ ਚਾਲ ਦਾ।
ਨਹੀਂ, ਤੂੰ ਚੁੱਪ ਕਰ, ਮੈਂ ਕਰਦਾ ਇਹਦੇ ਨਾਲ ਗੱਲ। ਦੱਸ, ਤੇਰੀ ਤੇ ਭੈਣ ਆ, ਤੂੰ ਤੇ ਸਗੋਂ ਅਰਦਾਸ ਕਰ ਵੀ ਇਹਦੀ ਝੋਲੀ ਭਰ ਜੇ, ਤੇ ਤੂੰ ਹੀ ਇਹਦੇ ਬਾਰੇ ਮਾੜਾ ਸੋਚਦੀ ਪਈ ਆ।
ਮੈਂ ਵੀ ਕੀਤੀਆਂ, ਬੜੀਆਂ ਅਰਦਾਸਾਂ ਕੀਤੀਆਂ, ਪਰ ਜਿੱਦਣ ਦਾ ਤੁਸੀਂ ਕੱਲ ਦਾ ਮੈਨੂੰ ਇਹ ਗੱਲ ਕਹੀ ਨਾ, ਉਹ ਚੀਜ਼ ਨਹੀਂ ਮੇਰੇ ਦਿਮਾਗ 'ਚੋਂ ਜਾਂਦੀ।
ਤੂੰ ਤੇ
ਸਿਮਰਤ, ਆਪਾਂ ਗਲਤੀ ਮੰਨ ਲਈ ਹੈ ਨਾ, ਫਿਰ ਤੂੰ ਉਹ ਗੱਲ ਦੁਬਾਰਾ ਕਿਉਂ ਰਿਪੀਟ ਕਰਦੀ ਪਈ ਆ? ਫਿਰ ਤੇ ਤੈਨੂੰ ਉਹ ਗੱਲ ਕਰਨ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੇ ਦਿਮਾਗ 'ਚ ਇਹ ਚੀਜ਼ ਆਈ ਕਿੱਦਾਂ?
ਸਿਮਰਤ, ਮਾਫੀ ਮੰਗ ਤੇ ਲਈ।
ਜੇ ਇਹ ਤੁਹਾਨੂੰ ਕਹਿੰਦੀ ਹੈ ਤੇ ਤੁਹਾਡੇ ਦਿਮਾਗ 'ਚ ਆਈ ਨਹੀਂ ਤੇ ਤੁਹਾਡੇ ਦਿਮਾਗ 'ਚ ਹਵਾ ਨਹੀਂ ਆਉਂਦੀਆਂ।
ਸਾਨੂੰ ਸ਼ੰਮੀ ਨੇ ਥੋੜੀ ਕਿਹਾ ਵਾ।
ਭੂਆ ਜੀ, ਇਹਨੂੰ ਪਹਿਲੇ ਇਹ ਕਲੀਅਰ ਕਰੋ ਕਿ ਮੈਂ ਤੁਹਾਨੂੰ ਕਦੀ ਇਹੋ ਜਿਹੀ ਗੱਲ ਕਹੀ ਆ?
ਨਹੀਂ।
ਦੱਸੋ ਨਾ।
ਸਿਮਰਤ, ਸਾਨੂੰ ਸ਼ੰਮੀ ਨੇ ਨਹੀਂ ਕਿਹਾ ਇਹ ਗੱਲ। ਇਹ ਤੇ ਮੇਰੇ ਤੇ ਚਾਚੀ ਦੇ ਵਿਚਾਰ ਆਇਆ ਇਹ ਮਨ 'ਚ।
ਉਹਨੇ ਨਹੀਂ ਕਿਹਾ ਪੁੱਤ।
ਨਾਲੇ ਤੂੰ ਬੋਲਦੀ ਕਿਸ ਤਰ੍ਹਾਂ ਪਈ ਆ? ਤੈਨੂੰ ਵੱਡੇ ਛੋਟੇ ਦਾ ਕੋਈ ਲਿਹਾਜ਼ ਨਹੀਂਗਾ। ਤੂੰ ਮੇਰੇ ਸਾਹਮਣੇ ਇਸ ਤਰ੍ਹਾਂ ਕਹੀ ਜਾਂਦੀ ਆ, ਚਾਚੀ ਨੂੰ ਗੱਲਾਂ ਕਰੀ ਜਾਂਦੀ ਆ। ਤੂੰ ਸਿੱਖ ਆਪਣੀ ਭੈਣ ਤੋਂ ਕੁਛ, ਉਹ ਕੋਈ ਬੋਲਣ ਦੀ ਆ?
ਵੀਰ ਜੀ, ਭੈਣ ਤੁਹਾਡੀ ਮੈਂ ਆ ਕਿ ਉਹ? ਤੁਹਾਨੂੰ ਮੇਰਾ ਦੁੱਖ ਨਹੀਂ ਹੁੰਦਾ, ਉਹਦਾ ਦੁੱਖ ਕਿਉਂ ਜ਼ਿਆਦਾ ਹੁੰਦਾ ਵਾ?
ਸਿਮਰਤ, ਅੱਜ ਮੈਂ ਤੈਨੂੰ ਲਾਸਟ ਵਾਰੀ ਇਹ ਕਹਿ ਦਿੱਤਾ ਈ, ਅੱਜ ਤੋਂ ਬਾਅਦ ਮੈਂ ਤੇਰੇ ਮੂੰਹ 'ਚ ਇਹ ਸ਼ਬਦ ਨਹੀਂ ਸੁਣਨਾ।
ਦੇਖ।
ਭੈਣ ਤੇਰੀ ਮੈਂ ਕਹੋ, ਉਹ ਵੀ ਸਾਡੀ ਓਨੀ ਲੱਗਦੀ ਜਿੰਨੀ ਤੂੰ ਆ। ਮੈਂ ਲਾਸਟ ਵਾਰੀ ਤੈਨੂੰ ਕਹਿ ਦਿੱਤਾ ਈ।
ਮੈਂ ਤਾਂ ਤੁਹਾਡੀ ਵੈਸੇ ਨਹੀਂ ਕੁਛ ਲੱਗਦੀ, ਤੁਹਾਨੂੰ ਦੁੱਖ ਵੀ ਆਉਂਦਾ ਨਾ, ਮੇਰਾ ਦੁੱਖ ਦੁੱਖ ਨਹੀਂ ਤੁਹਾਨੂੰ ਲੱਗਦਾ।
ਪਰ ਤੂੰ ਕਿਉਂ ਇਹ ਸੋਚਦੀ ਆ, ਕਿਉਂ ਮਨ 'ਚ ਇਹੋ ਜਿਹੀ ਗੱਲ ਲੈਂਦੀ ਆ ਕਿ ਮੈਂ ਤੇਰਾ ਵੀਰਾ ਨਹੀਂ ਆ?
ਰਹਿਣ ਦੇ ਲੱਕੀ, ਸਹੀ ਕਹਿੰਦੇ ਨੇ ਲੋਕ, ਬਚਪਨ ਵਿੱਚ ਜਿਹੜੀਆਂ ਭੈਣਾਂ ਭਰਾ ਇਕੱਠੇ ਖੇਡਦੇ ਰਹਿੰਦੇ ਆ ਨਾ, ਜਦੋਂ ਵਿਆਹੇ ਜਾਂਦੇ ਨਾ, ਉਹ ਸ਼ਰੀਕ ਬਣ ਜਾਂਦੇ ਨੇ।
ਤੇ ਇਹਨੇ ਕਰ
ਉਹ ਇੱਕ ਦੂਜੇ ਨੂੰ ਮਿਹਣੇ ਦਿੰਦੇ, ਉਹ ਹਾਲ ਇਹਦਾ।
ਪਰ ਚਾਚੀ ਜੀ ਵੇਖੋ, ਸਕੀ ਭੈਣ ਹੋ ਕੇ ਮੇਰੇ ਬਾਰੇ ਇਸ ਤਰ੍ਹਾਂ ਸੋਚਦੀ ਆ, ਮੂੰਹ ਤੇ ਕਹਿ ਦਿੰਦੀ ਵੀ ਤੂੰ ਉਹਦਾ ਭਰਾ ਵਾ ਜਾਂ
ਇਹਨੇ ਤੇ ਕਰ ਵਿਖਾਈ ਆ।
ਤੇ ਤੁਸੀਂ ਮੇਰੇ ਭਰਾ ਜੇ, ਫਿਰ ਉਹਦੇ ਬਾਰੇ ਕਿਉਂ ਸੋਚਦੇ?
ਮੇਰਾ ਵਾ।
ਸਿਮਰਤ, ਤੇਰੇ ਮੈਂ ਭੈਣ ਮਾਰ।
ਬਸ ਚਾਚੀ ਜੀ, ਬਹੁਤ ਹੋ ਗਿਆ ਹੁਣ।
ਬਸ ਕਰੋ ਭੈਣ ਜੀ, ਤੁਸੀਂ ਉਹਦੀ ਮਾਂ ਨਹੀਂ ਜੇ, ਤੁਸੀਂ ਉਹਦੀ ਚਾਚੀ ਜੇ। ਇਹ ਫਰਜ਼ ਤੁਹਾਨੂੰ ਨਹੀਂ ਆ ਮਾਰਨ ਦਾ, ਉਹਦੀ ਮਾਂ ਨੂੰ ਫਰਜ਼ ਹੈ। ਨਾਲੇ ਤੁਸੀਂ ਮੇਰੇ ਘਰ ਆ ਕੇ ਇਹ ਕੰਮ ਨਹੀਂ ਕਰਨਾ।
ਮਾਸੀ ਜੀ, ਚਾਚੀ ਵੀ ਮਾਂ ਹੀ ਹੁੰਦੀ ਆ, ਉਹ ਟੋਕ ਸਕਦੀ ਆ। ਉਹ ਵੇਖਿਆ ਨਹੀਂ ਕਿਸ ਤਰ੍ਹਾਂ ਬੋਲਦੀ ਪਈ ਆ?
ਮਾਂ ਹੁੰਦੀ ਆ, ਮਾਰ ਨਹੀਂ ਸਕਦੀ ਚਾਚੀ, ਮਾਂ ਮਾਰ ਸਕਦੀ ਆ।
ਪਰ ਚਾਚੀ ਜੀ।
ਪਰ ਅਸੀਂ ਉਹਨਾਂ ਨੂੰ ਮਾਂ ਹੀ ਮੰਨਿਆ ਵਾ ਚਾਚੀ ਆਪਣੀ ਨੂੰ।
ਹੁਣ ਤੁਸੀਂ ਦੱਸੋ, ਤੁਸੀਂ ਮੇਰੇ ਘਰ ਹੀ ਆ ਕੇ ਮੇਰੀ ਨੂੰਹ ਨੂੰ ਚਪੇੜਾਂ ਮਾਰੋਗੇ ਤਾਂ ਮੈਂ ਕਿਸ ਤਰ੍ਹਾਂ ਬਰਦਾਸ਼ਤ ਕਰ ਲੂੰਗੀ?
ਮੰਮੀ ਜੀ, ਤੁਹਾਨੂੰ ਇਹ ਨਹੀਂ ਪਤਾ ਲੱਗਣ ਡਿਆ ਕਿ ਸਿਮਰਤ ਨੇ ਕੀ ਕੀਤਾ ਵਾ?
ਨਾ, ਤੁਹਾਨੂੰ ਮੇਰੀ ਗਲਤੀ ਦਿਖਦੀ ਆ, ਇਹਨਾਂ ਦੀ ਕੁਝ ਨਹੀਂ ਦਿਖਦੀ। ਇਹਨਾਂ ਨੇ ਜੋ ਕੁਝ ਮੈਨੂੰ ਕੱਲ ਕਿਹਾ ਨਾ, ਮੈਨੂੰ ਭੁੱਲਣ ਨਹੀਂ ਦਿਆ।
ਸਿਮਰਤ, ਬੰਦ ਕਰ ਦੇ ਬਦਤਮੀਜ਼ੀ, ਤੂੰ ਭੂਆ ਜੀ ਨਾਲ ਵੀ ਬਦਤਮੀਜ਼ੀ ਕੀਤੀ, ਸ਼ਰਮ ਕਰ ਕੁਝ।
ਤੁਸੀਂ ਬਸ ਇਹਨਾਂ ਦੀ ਗੱਲ ਕਰਿਆ ਕਰੋ।
ਮੇਰੇ ਨਾਲ ਤਾਂ ਤੂੰ ਜੋ ਕਰਦੀ
ਸ਼ਰਮ ਮੈਨੂੰ ਨਹੀਂ, ਸ਼ਰਮ ਤੁਹਾਨੂੰ ਚਾਹੀਦੀ ਹੈ ਸਾਰੀ ਚੀਜ਼ਾਂ ਕਵਾਉਣ ਤੋਂ ਪਹਿਲਾਂ।
ਆਵਾਜ਼ ਨਾ ਨੀਵੀਂ ਕਰ ਲਾ, ਨਹੀਂ ਤਾਂ ਮੈਂ ਇੱਕ ਤੇਰੇ ਧਰ ਦੇਣੀ ਊ। ਚੁੱਪ ਕਰ ਜਾ ਇੱਥੇ ਹੀ।
ਕਰਤੀ ਨਾ ਉਹ ਗੱਲ।
ਬਹੁਤੀ ਬਕਵਾਸ ਕਰੀ ਜਾਂਦੀ ਆ ਤੂੰ।
ਜਿਹੜੀ ਮੰਮੀ ਹੁੰਦੀ ਨਾ ਇੱਥੇ, ਤੁਸੀਂ ਮੇਰੇ ਨਾਲ ਏਦਾਂ ਨਹੀਂ ਗੱਲ ਕਰਦੇ।
ਤੇ ਫਿਰ ਕੀ ਗੱਲ, ਕਿਸ ਤਰ੍ਹਾਂ ਬੋਲਣ ਡਈ ਆ ਤੂੰ? ਤੇਰੇ ਮੂੰਹ ਵੱਲ ਵੇਖਣ ਡਿਆ ਕਦੋਂ ਦਾ ਮੈਂ।
ਮੰਮੀ ਨੇ ਤੇ ਤੈਨੂੰ ਸਿਰ ਤੇ ਚੜਾਇਆ, ਤਾਂ ਹੀ ਤੇਰੀ ਜ਼ੁਬਾਨ ਖੁੱਲੀ ਆ।
ਨਾ ਤੁਸੀਂ
ਕੋਈ ਨਾ, ਕਰ ਲਓ ਤੁਸੀਂ ਜੋ ਕਰਨਾ ਹੁਣ। ਮੈਂ ਮੰਮੀ ਨੂੰ ਸਾਰਾ ਕੁਝ ਦੱਸੂਗੀ, ਤੁਸੀਂ ਇੱਥੇ ਆ ਕੇ ਕੀ ਕੁਝ ਕਰਦੇ ਜੇ।
ਜਿਹਨੂੰ ਵੀ ਦੱਸਣਾ ਦੱਸ ਦੇ।
ਬਸ ਕਰ ਜਾ ਲੱਕੀ।
ਚਾਚੀ ਜੀ, ਵੇਖਿਆ ਨਹੀਂ ਕਿੰਨੀ ਜ਼ਬਾਨ ਹੈਗੀ ਇਹਦੀ।
ਲੱਕੀ, ਹੁਣ ਨਾ ਕੁਝ ਕਹਿ। ਚੱਲ ਚਲੀਏ। ਅੱਜ ਮੈਨੂੰ ਪਤਾ ਲੱਗ ਗਿਆ, ਚਾਚੀ ਕਦੀ ਮਾਂ ਨਹੀਂ ਬਣ ਸਕਦੀ। ਚਾਚੀ ਚਾਚੀ ਰਹਿੰਦੀ।
ਨਹੀਂ ਨਹੀਂ ਭੂਆ ਜੀ, ਉਹ ਤੇ ਸ਼ਦੈਣ ਹੋਈ ਪਈ ਆ।
ਚਾਚੀ ਜੀ, ਕਿਉਂ ਸੋਚਦੇ ਜੇ ਇਸ ਤਰ੍ਹਾਂ?
ਉਹਦਾ ਬਚਪਨਾ ਨਹੀਂ ਜਾਣ ਡਿਆ। ਸਮਝੋ ਗੱਲ ਨੂੰ ਤੁਸੀਂ।
ਸਾਡੀ ਤੁਸੀਂ ਮਾਂ ਹੀ ਜੇ, ਸਾਡੀ ਨਹੀਂ ਤੁਸੀਂ ਚਾਚੀ।
ਸ਼ਮੀ, ਅੱਜ ਮੈਂ ਰੱਬ ਨੂੰ ਇੱਕ ਲਾਂਭਾ ਦੇਨੀ ਕਿ ਰੱਬਾ, ਕਦੀ ਕਿਸੇ ਮਾਂ ਨੂੰ ਬੱਚੇ ਤੋਂ ਵਾਂਝੇ ਨਾ ਰੱਖੀਂ। ਬਗਾਨੇ ਬੱਚੇ ਤੇ ਕੋਈ ਆਪਣਾ ਹੱਕ ਨਹੀਂ ਹੁੰਦਾ। ਵੇ ਰੱਬਾ, ਇੱਕ ਧੀ ਮੇਰੀ ਝੋਲੀ 'ਚ ਪਾ ਲੈਂਦਾ, ਜਿਹਨੂੰ ਮੈਂ ਡਾਂਟ ਸਕਦੀ, ਜਿਹਦੇ ਤੇ ਮੇਰਾ ਹੱਕ ਹੁੰਦਾ। ਅੱਜ ਉਹ ਕਹਿ ਤਾ ਕਿ ਤੂੰ ਮੇਰੀ ਚਾਚੀ ਆ, ਮਾਂ ਬਣਨ ਦੀ ਕੋਸ਼ਿਸ਼ ਨਾ ਕਰ। ਵੇ ਰੱਬਾ, ਜਿੱਥੇ ਵੀ ਹੈਗਾ ਤੂੰ, ਮੇਰੀ ਧੀ ਦੀ ਝੋਲੀ 'ਚ ਖੈਰ ਪਾ ਦੇ, ਖੈਰ ਪਾ ਦੇ ਰੱਬਾ ਮੇਰੀ ਧੀ ਦੀ ਝੋਲੀ 'ਚ, ਜਿਹਦੇ ਤੇ ਸਿਰਫ ਉਹਦਾ ਹੱਕ ਹੋਵੇ, ਕਿਸੇ ਦਾ ਹੱਕ ਨਾ ਹੋਵੇ, ਕਿਸੇ ਦਾ ਨਾ ਹੱਕ ਹੋਵੇ।
ਚਾਚੀ ਜੀ।
ਚਾਚੀ ਜੀ, ਚਲੋ ਚੱਲੀਏ।
ਚਲੋ ਚੱਲੀਏ ਚਾਚੀ ਜੀ।
ਕੁੱਖੋਂ ਹੌਲੀ ਨਾ ਰੱਖਿਆ ਕਰ ਰੱਬਾ, ਕਿਸੇ ਵੀ ਮਾਂ ਨੂੰ ਕੁੱਖੋਂ ਹੌਲੀ ਨਾ ਰੱਖਿਆ ਕਰ। ਇੱਕ ਹੀ ਦੇ, ਪਰ ਦੇ ਜ਼ਰੂਰ। ਹਰ ਮਾਂ ਦੀ ਝੋਲੀ 'ਚ ਫਲ ਜ਼ਰੂਰ ਪਾਇਆ ਕਰ ਰੱਬਾ।
ਚਲੋ ਚਾਚੀ, ਚੱਲੀਏ।
ਭੂਆ ਜੀ।
ਅੱਛਾ ਸ਼ੰਮੀ ਭੈਣ, ਅੱਛਾ ਮਾਸੀ ਜੀ।
ਮੰਮੀ ਜੀ, ਹੁਣ ਸੌਖੇ ਹੋ ਗਏ ਜੇ? ਤੁਹਾਡਾ ਕੀ ਮਤਲਬ ਬਣਦਾ ਸੀ ਭੂਆ ਜੀ ਨੂੰ ਇੰਨਾ ਕੁਝ ਸੁਣਾਉਣ ਦਾ?
ਨਾ ਤੇ ਕਿਹਨੂੰ ਸੁਣਾਉਣਾ ਸੀ?
ਬੋਲਿਓ ਜਰਾ।
ਭੂਆ ਨੂੰ ਸੁਣਾਉਣਾ? ਭੂਆ ਨੇ ਆ ਕੀ ਕੀਤਾ? ਆ ਫੋਟੋ ਲਿਆਉਂਦਾ ਕੀ ਮਤਲਬ ਸੀ ਉਹਦਾ?
ਉਹਨਾਂ ਦੇ ਹੱਥ, ਮੇਰੀ ਗੱਲ ਸੁਣ ਲਓ, ਉਹਨਾਂ ਦੇ ਹੱਥ ਵਸ ਹੈਗਾ ਕੁਝ ਕਿ ਤੁਹਾਡੇ ਹੈਗਾ ਕਿ ਮੇਰੇ ਹੈਗਾ ਵਾ?
ਤੇ ਆ ਸਭ ਕਿਉਂ ਵਿਖਾਉਂਦੇ ਆ? ਇਹ ਡਰਾਮੇ ਕਿਹੜੀ ਗੱਲੋਂ ਕਰਨ ਡਏ ਹੋ? ਤੇਰੇ ਘਰ ਬੱਚਾ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਫੋਟੋ ਕਾਹਦੇ ਵਾਸਤੇ ਲਿਆਂਦੀ ਦੱਸ ਮੈਨੂੰ?
ਮੇਰੀ ਗੱਲ ਸੁਣ ਲਓ ਮੰਮੀ ਜੀ, ਫੋਟੋ ਉਹ ਲਿਆਏ ਆ ਚਾਅ ਨਾਲ ਬਾਬੇ ਦੇ ਦਰ ਤੋਂ।
ਅਰੇ ਚਾਅ ਨਾ ਕੁਛ ਹੁੰਦਾ ਨਾ ਫਿਰ ਲਿਆਉਂਦੇ ਵੀ ਚੰਗੇ ਲੱਗਦੇ। ਮੈਨੂੰ ਸਾੜਨ ਆਏ ਆ, ਮੈਨੂੰ ਤੇਲ ਪਾਉਣ ਆਏ ਆ ਵੀ ਸੜਦੀ ਰਹੋ।
ਨਹੀਂ ਮੰਮੀ, ਉਹ ਇੱਕ ਆਸ ਜਗਾਉਣ ਆਏ ਆ ਮੇਰੇ ਮਨ 'ਚ।
ਨਹੀਂ ਕਿਉਂ ਨਹੀਂ? ਆਸ ਇਸ ਤਰ੍ਹਾਂ, ਇਸ ਤਰ੍ਹਾਂ ਆਸਾਂ ਨਹੀਂ ਜਗਦੀਆਂ।
ਉਹਨਾਂ ਨੂੰ ਪਤਾ ਆ ਕਿ ਉਹਨਾਂ ਦੀ ਧੀ ਬਹੁਤ ਦੁਖੀ ਆ ਤੇ ਕੁਝ ਤੁਸੀਂ ਸਾਰਿਆਂ ਨੇ ਦੁਖੀ ਕੀਤੀ ਆ।
ਮੇਰੀ ਗੱਲ ਸੁਣ, ਖਾਲੀ ਉਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ। ਆ ਕੀ ਕਰ ਗਏ ਆ? ਮੇਰੇ ਹਿੱਕ ਤੇ ਦੀਵਾ ਬਾਲ ਕੇ ਗਏ ਈ।
ਇਹ ਤੁਹਾਡੀ ਗੰਦੀ ਸੋਚ ਆ ਜੋ ਕਦੀ ਸੁਧਰ ਨਹੀਂ ਸਕਦੀ।
ਮੇਰੀ ਨਹੀਂ, ਉਹਨਾਂ ਦੀ ਗੰਦੀ ਸੋਚ ਹੈ ਜਿਨ੍ਹਾਂ ਨੇ ਆ ਕੰਮ ਕੀਤਾ ਵੀ ਕੁਛ ਤੇ ਹੋ ਲੈਣ ਦਿੰਦੇ, ਕੁਛ ਤੇ ਪਤਾ ਲੱਗਦਾ, ਫਿਰ ਲਿਆਉਂਦੇ ਵੀ ਚੰਗੇ ਲੱਗਦੇ ਸੀ। ਕੀ ਕੀਤਾ ਇਹਨਾਂ ਨੇ? ਆ ਕੋਈ ਚੰਗਾ ਕੰਮ ਕੀਤਾ?
ਬੜੀਆਂ ਸੋਹਣੀਆਂ ਗੱਲਾਂ ਕਰਨ ਡੇ ਹੋ, ਨਾਲੇ ਰਣਜੀਤ ਨੂੰ ਬੜਾ ਸੋਹਣਾ ਕਹਿਣ ਡੇ ਹੋ ਕਿ ਦੂਜਾ ਵਿਆਹ ਕਰਾ ਲਾ, ਦੂਜਾ ਵਿਆਹ ਕਰਾ ਲਾ।
ਇਹ ਤਾਂ ਤੈਨੂੰ ਵੀ ਉਹਨਾਂ ਨੇ ਸਾੜਿਆ ਏ।
ਬਹੁਤ ਸੋਹਣਾ ਕਰਨ ਡੇ ਹੋ ਤੁਸੀਂ।
ਹਾਂ, ਆ ਆ ਆ ਆ ਆ ਜਿਹੜੀ ਆ ਫੋਟੋ ਵਾ, ਇਹਨੂੰ ਕੀ ਕਰਨਾ? ਇਹਦੇ ਨਾਲ ਕੀ ਮਿਲਣਾ? ਆ ਤੇਰੇ ਕੁੱਖੜ ਆ ਗਿਆ।
ਮੰਮੀ ਜੀ।
ਚੱਲ, ਖਬਰਦਾਰ ਉੱਚੀ ਆਵਾਜ਼ ਤੇ ਬੋਲੀਆਂ ਤੇ। ਅਜੇ ਤੇਰੇ ਕੋਲ ਕੋਈ ਆਸ ਨਹੀਂ ਹੈਗੀ ਮੈਨੂੰ। ਉੱਚੀ ਆਵਾਜ਼ ਚ ਉਹਨਾਂ ਨੂੰ ਬੋਲਣਾ, ਮੈਨੂੰ ਨਹੀਂ। ਖਬਰਦਾਰ ਅੱਗੋਂ ਤੋਂ ਜ਼ਬਾਨ ਨਾ ਲੜਾਈ ਮੇਰੇ ਨਾਲ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਓ।